ਉਹਦੇ ਵਿੱਚ ਸਵਾਮੀ ਜੀ ਮਹਾਰਾਜ ਨੂੰ ਅਸੀਂ ਬੇਨਤੀ ਕੀਤੀ, ਮਹਾਰਾਜ ਵੀ ਟਰਸਟ ਐਕਟ ਥੱਲੇ ਇਹਦਾ ਕੋਈ ਨਾ ਕੋਈ ਸਾਨੂੰ ਲੇਖਾ ਜੋਖਾ ਕਰਨਾ ਪੈਣਾ ਜੀ ਪ੍ਰਭੂ। ਰਜਿਸਟ੍ਰੇਸ਼ਨ ਤੋਂ ਬਾਅਦ ਹਰ ਸਾਲ ਹਿਸਾਬ ਕਿਤਾਬ ਦੇਣਾ ਪੈਂਦਾ, ਐਕਟ ਦਾ ਪ੍ਰੋਵੀਜ਼ਨ ਹੈ ਇਹ, ਉਹਨੂੰ ਬੈਲੈਂਸ ਸ਼ੀਟ ਕਹਿੰਦੇ ਹਾਂ ਅਸੀਂ, ਉਹ ਦੇਣੀ ਪਏਗੀ ਮਹਾਰਾਜ। ਕਿਤੇ ਜੇ तो पੱਧਰ की वाली बात है, उसका ना कोई लेखा दे सकता, ना कोई ਉਹਦਾ कोई हिसाब कर सकता है। ये तो बात समझ में नहीं आएगी। मैं कहा महाराज ਇਹਦਾ ਹੱਲ ਕੋਈ ਕੀ ਕਰੀਏ, लिखना पड़ेगा जो भी हमारा महीने दे महीने और साल की बैलेंस शीट भी बनेगी महाराज। तो स्वामी जी कहते अच्छा देखो, अगले दिन हमें आ रहे थे जब संडे आते थे ना, कहते बात सुनो, आपने कुछ कहा था वो लेखा जोखा बही खाना लगाना है, तो ऐसे करना जितनी भी आमदन आ जाए उसको उसे साल में लगा देना।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਾਮੀ ਜੀ ਨਦੀ ਪਾਰ ਵਾਲਿਆਂ ਦੇ ਪਾਵਨ ਸਥਾਨ ਦੇ ਉੱਤੇ ਸਵਾਮੀ ਜੀ ਮਹਾਰਾਜ ਜੀ ਦਾ ਬਰਸੀ ਸਮਾਗਮ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਧਾਰਮਿਕ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੱਲੋਂ ਹਾਜ਼ਰੀ ਭਰੀ ਗਈ। ਉੱਥੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੂਰੋਂ ਨੇੜਿਓਂ ਸੰਗਤਾਂ ਵੱਲੋਂ ਵੀ ਇਸ ਪਾਵਨ ਅਸਥਾਨ ਦੇ ਉੱਤੇ ਹਾਜ਼ਰੀ ਭਰੀ ਗਈ। ਇਸ ਮੌਕੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਧੂ ਸੰਤ ਮਹਾਂਪੁਰਸ਼ ਇਸ ਸਥਾਨ ਦੇ ਉੱਤੇ ਹਾਜ਼ਰੀ ਭਰਦੇ ਹੋਏ ਨਜ਼ਰ ਆਏ, ਉੱਥੇ ਹੀ ਕਈ ਭੇਟਾਵਾਂ ਗਾਉਣ ਵਾਲੇ ਜਥੇ ਆਪੋ ਆਪਣੇ ਸਾਥੀਆਂ ਦੇ ਨਾਲ ਸ਼ਿਵਜੀ ਮਹਾਰਾਜ ਅਤੇ ਸ਼ਿਵ ਸਰੂਪ ਸੁਆਮੀ ਨਦੀ ਪਾਰ ਵਾਲਿਆਂ ਦੇ ਗੁਣਗਾਨ ਕਰਦੇ ਹੋਏ ਨਜ਼ਰ ਆਏ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਕੁਝ ਤਸਵੀਰਾਂ ਅਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਸੇਵਾਦਾਰਾਂ ਦੇ ਨਾਲ ਅਤੇ ਜਾਣਦੇ ਹਾਂ ਬਰਸੀ ਸਮਾਗਮ ਅਤੇ ਸ਼ਿਵ ਸਰੂਪ ਸਵਾਮੀ ਜੀ ਮਹਾਰਾਜ ਜੀ ਦੇ ਜੀਵਨ ਦੇ ਬਾਰੇ।
ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ। ਹਾਂਜੀ, ਸ਼੍ਰੀ ਕੁਲਦੀਪ ਸ਼ਰਮਾ ਜੀ।
ਇਹ तो तेरी रहमत है, ਇਹ तो तेरी रहमत है कि दर से खाली नहीं लौटाती, सिवा तेरे किसी को भी दया करनी नहीं आती। बोलिए सतगुरु स्वामी जी महाराज, शंकर भगवान की जय। कहते हैं कि सतगुरु स्वामी जी महाराज के दरबार में जो भी पहुंच जाता है यहीं का होकर रह जाता है। लाखों की किस्मत इस दरबार में आने के बाद चमक गई।
तेरी बदल जाएगी तकदीर, तेरी बदल जाएगी तकदीर, तू कुटिया में आ तो जरा। तेरी बदल जाएगी तकदीर, तू कुटिया में आ तो जरा। तेरी बदल जाएगी तकदीर, तू कुटिया में आ तो जरा। तू कुटिया में आ तो जरा। तू कुटिया में आ तो जरा, तू कुटिया में आ तो जरा। स्वामी हर लेते हैं सब पीर, स्वामी हर लेते हैं सब पीर, तू कुटिया में आ तो जरा।
तेरी बदल जाएगी तकदीर, तू कुटिया में आ तो जरा।
सभी संगत ताड़ी का सहयोग दें, स्वामी जी महाराज के चरणों में हाजिरी लगाएं।
श्रद्धा से जो यहाँ पे आवे,
श्रद्धा से जो यहाँ पे आवे,
सुख और शांति आनंद पावे,
सुख और शांति आनंद पावे।
काहे दुख में बहावे नीर, काहे दुख में बहावे नीर, तू कुटिया में आ तो जरा। तेरी बदल जाएगी तकदीर, तू कुटिया में आ तो जरा।
ਕੀ ਹਾਲ ਹੈ?
ਕੀਤੀ ਆ ਕੇ ਸੇਵਾ,
ਜਿਸਨੇ ਕੀਤੀ ਆ ਕੇ ਸੇਵਾ,
ਮਿਲ ਗਿਆ ਉਸਕੋ ਨਾਮ ਕਾ ਮੇਵਾ,
ਮਿਲ ਗਿਆ ਉਸਕੋ ਨਾਮ ਕਾ ਮੇਵਾ,
ਮਿਲ ਗਿਆ ਉਸਕੋ ਨਾਮ ਕਾ ਮੇਵਾ,
ਮਿਲ ਗਿਆ ਉਸਕੋ ਨਾਮ ਕਾ ਮੇਵਾ।
ਛੁੱਟੇ ਮੋਹ ਮਾਇਆ ਕੀ ਜੰਜੀਰ, ਛੁੱਟੇ ਮੋਹ ਮਾਇਆ ਕੀ ਜੰਜੀਰ, ਕੁਟੀਆ ਮੇਂ ਆ, ਤੂੰ ਕੁਟੀਆ ਮੇਂ ਆ ਤੋ ਜਰਾ, ਤੂੰ ਕੁਟੀਆ ਮੇਂ ਆ ਤੋ ਜਰਾ,
ਤੂੰ ਕੁਟੀਆ ਮੇਂ ਆ ਤੋ ਜਰਾ, ਤੂੰ ਕੁਟੀਆ ਮੇਂ ਆ ਤੋ ਜਰਾ।
ਸਵਾਮੀ ਹਰ।
ਵੀਰ ਜੀ, ਅੱਜ ਬਰਸੀ ਮਨਾਈ ਜਾ ਰਹੀ ਹੈ ਸਵਾਮੀ ਜੀ ਮਹਾਰਾਜ ਜੀ ਦੀ, ਜਾਣਕਾਰੀ ਦਿਓ।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਸਵਾਮੀ ਜੀ ਮਹਾਰਾਜ ਦੀ ਚੌਵੀਵੀਂ ਵਰਸੀ ਮਨਾਈ ਜਾ ਰਹੀ ਹੈ। ਐਂ ਲੱਗਦਾ ਵੀ ਕੱਲ੍ਹ ਹੋਇਆ ਇਹ ਚੀਜ਼, ਪਰ ਸਵਾਮੀ ਜੀ ਹਾਜ਼ਰ ਨਾਜ਼ਰ ਹੈ। ਚੌਵੀ ਸਾਲ ਹੋ ਗਏ ਸਵਾਮੀ ਜੀ ਨੂੰ ਗਿਆ ਹੋਇਆ, ਪਰ ਤੁਸੀਂ ਦੇਖ ਰਹੇ ਹੋ ਦਿਨ ਪਰ ਦਿਨ ਕਿੰਨੀਆਂ ਰੌਣਕਾਂ, ਕਿੰਨੇ ਸ਼ਰਧਾਲੂ ਵੱਧ ਰਹੇ ਹੈ ਸਵਾਮੀ ਜੀ ਦੇ। ਇਹ ਸਭ ਗੁਰੂ ਮਹਾਰਾਜ ਦੀ ਕਿਰਪਾ ਜੀ। ਪਹਿਲਾਂ ਰਮਾਇਣ ਜੀ ਦੇ ਪਾਠ ਹੋਏ, ਭੋਗ ਪਏ ਉਹਨਾਂ ਦੇ, ਉਹਦੇ ਬਾਅਦ ਅਖੰਡ ਪਾਠ ਸਾਹਿਬ ਦਾ ਪਾਠ ਰੱਖਿਆ ਗਿਆ ਅਤੇ ਅੱਜ ਉਹਨਾਂ ਦੇ ਭੋਗ ਪਏ ਆ ਅਤੇ ਬਾਬਾ ਜੀ ਹੰਸਾਲੀ ਵਾਲੇ, ਟਿੱਬੀ ਸਾਹਿਬ ਵਾਲੇ ਦਰਸ਼ਨ ਦੇ ਕੇ ਗਏ ਆ। ਉਹਨਾਂ ਨੇ ਆਪਣੇ ਮੁਖ ਨਾਲ ਕਿਹਾ ਵੀ ਸਵਾਮੀ ਜੀ ਮਹਾਰਾਜ ਕਿੱਡੀ ਵੱਡੀ ਸ਼ਖਸੀਅਤ ਸੀ ਔਰ ਸਾਰੇ ਧਰਮਾਂ ਦੇ ਉੱਪਰ ਸਵਾਮੀ ਜੀ ਸੀ, ਉਹ ਸਾਰੇ ਧਰਮਾਂ ਨੂੰ ਮੰਨਦੇ ਸੀ। ਇਹ ਉਹਨਾਂ ਦੇ ਲੈਸਨ ਸੀ, ਉਹ ਉਹਨਾਂ ਦੀ ਸਿੱਖਿਆ ਸੀ ਵੀ ਸਭ ਮਾਨਵਤਾ ਦਾ ਇੱਕੇ ਰੂਪ ਹੈ ਅਤੇ ਸਾਰੇ ਧਰਮ ਦਾ, ਜਿਹੜੇ ਵੀ ਧਰਮ ਤੁਸੀਂ ਰਹਿ ਕੇ ਆਪਣੀ ਪੂਜਾ ਕਰ ਸਕਦੇ ਹੋ, ਚਾਹੇ ਅੱਲਾ ਕਹੋ, ਚਾਹੇ ਵਾਹਿਗੁਰੂ ਕਰੋ, ਚਾਹੇ ਰਾਮ ਰਾਮ ਕਹੋ। ਇਹ ਸਵਾਮੀ ਜੀ ਦਾ ਲੈਸਨ ਸੀ, ਉਸੇ ਲੈਸਨ 'ਤੇ ਅਸੀਂ ਅੱਗੇ ਜਾ ਰਹੇ ਹਾਂ। ਤੁਸੀਂ ਦੇਖੋਗੇ ਵੀਰ ਜੀ, ਕਈ ਦਿਨਾਂ ਤੇ ਕਿੰਨੇ ਰਾਤ ਨੂੰ ਔਰ ਦਿਨ ਨੂੰ ਮੇਲਾ ਲੱਗਿਆ ਪਿਆ ਜੀ। ਇਹ ਸਭ ਗੁਰੂ ਮਹਾਰਾਜ ਦੀ ਕਿਰਪਾ ਹੈ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਸਰ, ਅੱਜ ਅ, ਸਵਾਮੀ ਜੀ ਮਹਾਰਾਜ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਜੀ। ਅ, ਸੰਗਤਾਂ 'ਚ ਬੜਾ ਜਿਹੜਾ ਪ੍ਰੇਮ ਤੇ ਉਤਸ਼ਾਹ ਦੇ ਨਾਲ ਪਹੁੰਚ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਗੁਰੂਆਂ ਦੀ ਮਹਿਮਾ ਕਿਸੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਦੇਵਤੇ ਕੀ ਕਰਤ ਨਾ ਲਾਗੇ ਬਾਰ। ਯਾਨੀ ਕਿ ਅਸੀਂ ਜਿੰਨਾ ਮਰਜ਼ੀ ਵੀ ਉਹਦੀ ਵਿਆਖਿਆ ਕਰੀਏ, ਕਿਸੇ ਸ਼ਿਸ਼ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਗੁਰੂ ਦਾ ਕੋਈ ਰਿਣ ਦੇ ਸਕੇ। ਮਾਂ ਦਾ ਰਿਣ ਨਹੀਂ ਦਿੱਤਾ ਜਾ ਸਕਦਾ, ਉਸ ਤੋਂ ਬਾਅਦ ਸਿਰਫ ਗੁਰੂ ਦਾ ਰਿਣ ਦਿੱਤਾ ਨਹੀਂ ਜਾ ਸਕਦਾ ਦੁਨੀਆ ਦੇ ਵਿੱਚ। ਇਸ ਕਰਕੇ ਇੱਥੇ ਜਿੰਨਾ ਵੀ ਸਮਰਪਣ ਹੋ ਜਾਏ, ਇੱਥੇ ਸੰਘਰਸ਼ ਨਹੀਂ ਚੱਲਦਾ। ਇੱਥੇ ਸਮਰਪਣ ਜਿੰਨਾ ਹੋ ਜਾਏ ਓਨਾ ਹੀ ਦੀ ਤੁਹਾਡੀ ਤਾਬਿਆਦਾਰੀ ਜਿਹੜੀ ਹੈਗੀ ਆ ਉਹੋ ਹੀ ਫਲਦਾਇਕ ਹੋਵੇਗੀ। ਜੇ ਇਹਦੇ ਵਿੱਚ ਕਿਤੇ ਮਾੜਾ ਮੋਟਾ ਵੀ ਹੰਕਾਰ ਆ ਗਿਆ, ਉਹ ਸਮਝ ਲਓ ਸ਼ਿਸ਼ ਵੀ ਗਿਆ ਤਾਂ ਉਹਦੇ ਖਾਨਦਾਨ ਦੇ ਉੱਤੇ ਉਹਦੇ ਉਹਦਾ ਅਸਰ ਪੈਂਦਾ ਹੈਗਾ। ਸੋ ਅਸੀਂ ਭਾਗਾਂ ਵਾਲੇ ਹਾਂ ਸਾਰੇ ਭਾਈ, ਮਹਾਂਪੁਰਸ਼ਾਂ ਨੇ ਜਾਣ ਤੋਂ ਪਹਿਲਾਂ ਟਰਸਟ ਬਣਾਇਆ, ਉਹ ਯਾਨੀ ਕਿ ਉਹਨਾਂ ਦੀ ਕਿਰਪਾ ਹੈ ਸਾਡੇ ਸਾਰਿਆਂ 'ਤੇ ਟਰਸਟ ਬਣਾਇਆ ਹੈ। ਔਰ ਜਦੋਂ ਜਾਣ ਤੋਂ ਪਹਿਲਾਂ ਇੱਕ ਗੱਲ ਸਾਡੇ ਨਾਲ ਦੋ ਗੱਲਾਂ ਕੀਤੀਆਂ ਸੀਗੀਆਂ ਜੋ ਨਿੱਜੀ ਤੌਰ 'ਤੇ ਮੈਂ ਕਹੂੰਗਾ। ਮੈਂ ਤੇ ਡਾਕਟਰ ਧਰਮਪਾਲ ਸਿੰਗਲ ਬਾਹਰ ਸੀਗੇ ਬੈਠੇ ਹੋਏ ਇੱਥੇ ਕੁਟੀਆ ਦੇ ਵਿੱਚ, ਤਾਂ ਸਵਾਮੀ ਜੀ ਮਹਾਰਾਜ ਆਏ, ਕਹਿੰਦੇ ਬਈ ਬਾਤ ਸੁਣੋ, ਬਾਤ ਸੁਣੋ। ਮੈਂ ਕਿਹਾ ਮਹਾਰਾਜ ਹੁਕਮ ਕਰੋ। ਕਹਿੰਦੇ ਜੇ ਬੁੜਾ ਹੋ ਗਿਆ ਹੈ ਸਰੀਰ, ਇਸਨੇ ਜਾਣਾ ਹੈ, ਔਰ ਜਬ ਵੀ ਇਹ ਐਸਾ ਹੋ ਇਸਕੋ ਗੰਗਾ ਮੇਂ ਬਹਾ ਦੇਣਾ।
ਇਹ ਸ਼ਬਦ ਸੀ ਉਹਨਾਂ ਦੇ ਤੇ ਮੇਰੇ ਅੱਖਾਂ 'ਚ ਸਾਡੇ 'ਚ ਪਾਣੀ ਆ ਗਿਆ। ਮਹਾਰਾਜ, ਅਸੀਂ ਸੁਣ ਨਹੀਂ ਸਕਦੇ ਇਹ ਸ਼ਬਦ, ਸਾਨੂੰ ਨਾ ਇਹ ਸਾਡੇ ਤੇ ਕਿਰਪਾ ਕਰੋ। ਨਹੀਂ ਨਹੀਂ, ਇਸਨੇ ਜਾਣਾ ਹੈ तो उसने ना जाना है ना आना है। ਦੂਸਰਾ ਸ਼ਬਦ ਦੇਖੋ, ਉਸਨੇ ਆਤਮਾ ਨੇ ਨਾ ਜਾਣਾ ਹੈ ਨਾ ਆਤਮਾ ਨੇ ਆਣਾ ਹੈ, ਪਰਮਾਤਮਾ ਨੇ ਨਾ ਆਣਾ ਹੈ ਨਾ ਪਰਮਾਤਮਾ ਨੇ ਜਾਣਾ ਹੈ। ਇਹ ਸਰੀਰ ਜਿਹੜਾ ਹੈ ਇਸ ਨੇ ਹੁਣ ਜਾਣਾ ਹੈ, ਬੁੱਢਾ ਹੋ ਗਿਆ, इसको गंगा में ऐसे कर देना। दूसरा, जब आप जाएंगे जहाँ गद्दी नहीं होगी किसी की भी, दूसरा शब्द उन्होंने है, गद्दी नहीं होगी किसी की भी। जहाँ ट्रस्ट बना दिया है तो ट्रस्ट जो है अपने जैसे भी होगा, चलाने वाला वो ही होगा, ईश्वर ही है। आप इसको जैसे भी हो देखते रहना। तो जहाँ किसी गद्दी नहीं है, इसलिए जहाँ को बिठाना नहीं है। ਮੈਂ ਕਿਹਾ ਸਤ ਬਚਨ ਮਹਾਰਾਜ। ਟਰਸਟ ਜਦੋਂ ਬਣਾਇਆ ਉਹਨਾਂ ਦੇ ਉਹਨਾਂ ਦੇ ਹਾਜ਼ਰੀ ਵਿੱਚ ਟਰਸਟ ਪਹਿਲਾਂ ਬਣਾਇਆ ਸੀ, ਉਹ ਧਰਮਾਰਥ ਟਰਸਟ ਬਣਾਇਆ ਸੀਗਾ। ਉਹਦੇ ਵਿੱਚ ਸਵਾਮੀ ਜੀ ਮਹਾਰਾਜ ਨੂੰ ਅਸੀਂ ਬੇਨਤੀ ਕੀਤੀ, ਮਹਾਰਾਜ ਵੀ ਟਰਸਟ ਐਕਟ ਥੱਲੇ ਇਹਦਾ ਕੋਈ ਨਾ ਕੋਈ ਸਾਨੂੰ ਲੇਖਾ ਜੋਖਾ ਕਰਨਾ ਪੈਣਾ ਜੀ ਪ੍ਰਭੂ। ਰਜਿਸਟ੍ਰੇਸ਼ਨ ਤੋਂ ਬਾਅਦ ਹਰ ਸਾਲ ਹਿਸਾਬ ਕਿਤਾਬ ਦੇਣਾ ਪੈਂਦਾ, ਐਕਟ ਦਾ ਪ੍ਰੋਵੀਜ਼ਨ ਹੈ ਇਹ, ਉਹਨੂੰ ਬੈਲੈਂਸ ਸ਼ੀਟ ਕਹਿੰਦੇ ਹਾਂ ਅਸੀਂ, ਉਹ ਦੇਣੀ ਪਏਗੀ ਮਹਾਰਾਜ। कहते ये तो पत्थर की वाली बात है, उसका ना कोई लेखा दे सकता ना कोई खुदा को हिसाब कर सकता है, ये तो बात समझ में नहीं आएगी। ਮੈਂ ਕਿਹਾ ਮਹਾਰਾਜ ਇਹਦਾ ਹੱਲ ਕੋਈ ਕੀ ਕਰੀਏ, लिखना पड़ेगा जो भी हमारा महीने दे महीने और साल की बैलेंस शीट भी बनेगी महाराज। तो स्वामी जी कहते अच्छा देखो, अगले दिन हमें आ रहे थे जब संडे आते थे ना, कहते बात सुनो, आपने कुछ कहा था वो लेखा जोखा बही खाना लगाना है, तो ऐसे करना जितनी भी आमदन आ जाए उसको उसे साल में लगा देना। और डोनेशन है, पब्लिक की डोनेशन है, इसकी कोई अपनी आमदन नहीं है कोई, तो वो ਧਰਮ ਖਾਤਾ ਹੈ, ਉਹ ਪਰਮਾਤਮਾ ਦੇ ਘਰ ਆ, ਉੱਥੋਂ ਆ ਰਿਹਾ, ਉੱਥੇ ਹੀ ਲੱਗ ਜਾਏਗਾ। ਉਹਦਾ ਹੋਰ ਕੋਈ ਜਿਵੇਂ ਜਿਵੇਂ ਫਿਕਸ ਡਿਪੋਜ਼ਿਟ ਵਾਲਾ ये काम नहीं होना चाहिए। ਸੰਗਤ ਦਾ ਪੈਸਾ ਸੰਗਤ ਲਈ ਹਰ ਸਾਲ ਲੱਗ ਜਾਏ, जितना चाहोगे आ जाएगा, उसमें कोई कमी नहीं होगी। ਧਨ ਜਿਹੜਾ ਹੈ, ਮਹਾਂਪੁਰਸ਼ ਕਹਿੰਦੇ ਜਿਹੜਾ ਇਹ ਧਨ ਹੈ ਇਹਦਾ ਇਹਦੀ ਕਮੀ ਕਦੀ ਨਹੀਂ ਆਉਂਦੀ। ਸਿਰਫ ਜੇ ਧਨ ਇਕੱਠਾ ਕਰਨਾ ਆ, ਜਿਹੜਾ ਨਾਲ ਜਾਣਾ ਉਹਦੀ ਕਮੀ ਆ। ਇਹ ਧਨ ਤਾਂ ਕਿ ਹੋਰ ਨਾ ਕਈਆਂ ਕੋਲ ਹੀ ਬਹੁਤ ਕੁਝ ਆ, ਪਰ ਜਿਹੜਾ ਇਹ ਧਨ ਹੈ ਜਿਹੜਾ ਕਹਿ ਰਹੇ ਆ ਤੁਹਾਨੂੰ ਭਾਈ, ਜਦੋਂ ਕਹਿੰਦੇ ਸੀ ਭੋਜਨ ਕਰੋ, ਆਈ ਕਹਿਣਾ ਮਹਾਰਾਜ ਕਰ ਲਿਆ, ਉਹ ਭਾਈ ਭਜਨ ਦਾ ਭੋਜਨ ਕਰੋ।
ਹੁਣ ਗੱਲਾਂ ਜਿਹੜੀਆਂ ਛੋਟੀਆਂ ਛੋਟੀਆਂ, ਪਰ ਜਦੋਂ ਜਾਂਦੀਆਂ ਸੀ ਤਾਂ ਨਿਕਲ ਜਾਂਦੀਆਂ ਸੀ ਇੱਦਾਂ ਇੱਦਾਂ। ਉਹ ਕਾਹਦਾ ਭੋਜਨ ਕਰ ਰਹੇ ਭਾਈ? ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਬ੍ਰਹਮ ਗਿਆਨੀ ਸ੍ਰਿਸ਼ਟੀ ਕਾ ਕਰਤਾ, ਬ੍ਰਹਮ ਗਿਆਨੀ ਕਾ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਇਹ ਗੁਰਬਾਣੀ ਯਾਨੀ ਕਿ ਸਾਡੀ ਸੁਖਮਨੀ ਸਾਹਿਬ 'ਚ ਇਹ ਆਮ ਪੰਕਤੀ ਆਉਂਦੀਆਂ ਹੈਗੀਆਂ ਅੱਠਵੀਂ ਅਸ਼ਟਪਦੀ ਦੇ ਵਿੱਚ। ਬ੍ਰਹਮ ਗਿਆਨੀ ਸ੍ਰਿਸ਼ਟੀ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਹੁਣ ਇਹ ਇਹ ਆ ਵੀ ਜਿਹੜੀ ਇਹ ਬਾਣੀ ਹੈ, ਇਹਦੇ ਨਾਲ ਜੇ ਤੁਸੀਂ ਨਾਲ ਲੈ ਕੇ ਚਲੋਗੇ ਤਾਂ ਮਹਾਂਪੁਰਸ਼ਾਂ ਨੇ ਜੋ ਸਾਨੂੰ ਦਿੱਤਾ ਭਾਈ, ਉਹ ਕਹਿੰਦੇ ਨਾ ਵੀ ਗੁਰੂ ਸ਼ਬਦ ਲੈਂਦੇ ਹੈਗੇ ਆ, ਕਈਆਂ ਨੂੰ ਸ਼ਬਦ ਨਹੀਂ ਮਿਲਿਆ, ਪਤਾ ਨਹੀਂ ਖਾਲੀ ਰਹਿ ਗਏ। ਕੁਰਾਲੀ 'ਚ ਬੈਠੇ ਹੋਵਾਂਗੇ ਅਸੀਂ ਸਾਰੇ ਜਣੇ ਭਾਈ, kurali wale ਵੀ ਸਾਰੇ ਨਹੀਂ ਇੱਥੇ ਆ ਸਕੇ ਹੋਣਗੇ ਪਰਮਾਤਮਾ ਦੇ ਘਰ ਦੇ ਵਿੱਚ। ਬਾਹਰੋਂ ਕਈ ਬਾਹਰੋਂ ਆਣ ਕੇ ਲੈ ਗਏ ਦੁਨੀਆ ਦੇ ਬੰਦੇ, ਜਿਹੜੇ ਇੱਥੇ ਬੈਠੇ ਉਹ ਖਾਲੀ ਰਹਿ ਗਏ ਭਾਈ। ਕਿਉਂ? ਕਿਸਮਤ। ਉਹ ਜਿਹੜਾ ਧਨ ਦੇ ਰਹੇ ਆ ਮਹਾਂਪੁਰਸ਼ ਦੇ ਰਹੇ ਆ, ਉਹ ਉਹ ਅਖੁੱਟ ਹੈ, ਉਹ ਯਾਨੀ ਕਿ ਉਹ ਕਦੇ ਖਤਮ ਨਹੀਂ ਹੋਣ ਵਾਲਾ ਦੇ ਕੇ ਗਏ ਆ। ਸਾਰੇ ਸੱਜਣ ਮਹਾਂਪੁਰਸ਼ ਜਿਹੜੇ ਵੀ ਹੈਗੇ ਭਾਈ, ਇਸ ਦਿਨ ਦੀ ਇਹੀ ਮਹੱਤਤਾ ਹੈ ਕਿ ਜੋ ਗੁਰੂ ਤੁਹਾਨੂੰ ਕਹਿ ਰਿਹਾ ਉਹਦਾ ਅਨੁਕਰਨ ਕਰੀਏ। ਜੋ ਗੁਰੂ ਮਹਾਰਾਜ ਤੁਹਾਨੂੰ ਕਹਿ ਰਹੇ, ਜਿਹਨਾਂ ਦੇ ਵੀ ਗੁਰੂ ਮਹਾਰਾਜ ਹਨ, ਜੋ ਵੀ ਗੁਰੂ ਮਹਾਰਾਜ ਕਹਿ ਰਹੇ ਹਨ ਕਰੀਏ। ਕਿਉਂ? ਉਹ ਤੋਂ ਬਿਨਾਂ ਉਹ ਤੋਂ ਬਿਨਾਂ ਜਿਹੜਾ ਅਗਲਾ ਮਾਰਗ ਆ ਉਹ ਉਹਦਾ ਉਹਦਾ ਹੱਲ ਕੋਈ ਨਹੀਂ ਹੈ।